ਵੇਖੋ ਜੀ, ਆਪਾਂ ਤੇ ਵਿਆਹ ਕੀਤਾ ਸੀ ਵੀ ਚਲੋ ਦੋਵੇਂ ਜੀ ਜਾ ਕੇ ਰਲ ਮਿਲ ਕੇ ਆਪਣਾ ਚੰਗਾ ਭਵਿੱਖ ਬਣਾਉਣਗੇ। ਹੁਣ ਕੁੜੀ ਸਾਡੇ ਨਾਲ ਧੋਖਾ ਕਰ ਗਈ ਆ। ਅਸੀਂ ਭਗਵੰਤ ਮਾਨ ਸਰਕਾਰ ਜੀ ਦੇ ਅੱਗੇ ਇਹੋ ਅਪੀਲ ਕਰਦੇ ਹਾਂ ਕਿ ਸਾਨੂੰ ਇਨਸਾਫ ਦਵਾਇਆ ਜਾਵੇ।
ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ?
ਹਾਂਜੀ, ਪੁਲਿਸ ਵੱਲੋਂ ਮਾਮਲਾ ਕਈ ਵਾਰ ਅਸੀਂ ਰਿਪੋਰਟ ਕੀਤੀ ਹੈ, ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ, ਕਿਉਂਕਿ ਜੋ ਜਿਹੜੀ ਉਹਨਾਂ ਦੀ ਲੜਕੀ ਹੈ ਸੁਮਨਦੀਪ ਕੌਰ, ਉਹਨੇ ਕਿਤੇ ਵੀ ਪੈਰ ਨਹੀਂ ਲੱਗਣ ਦਿੱਤੇ। ਤੇ ਹਾਂ ਜੀ, ਜਿੱਥੇ ਵੀ ਅਸੀਂ ਦਰਖਾਸਤ ਦਿੰਦੇ ਹਾਂ, ਉਹ ਪੈਰ ਨਹੀਂ ਲੱਗਣ ਦਿੰਦੀ ਰਹੀ। ਹੁਣ ਅਸੀਂ ਹਾਈ ਕੋਰਟ ਤੱਕ ਪਹੁੰਚ ਕੇ ਇਹਨਾਂ ਦੇ ਰੇਟ ਪਾ ਕੇ ਪਰਚਾ ਕਰਾਇਆ ਹੈ। ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਤੇ ਸਾਡਾ ਇਹੋ ਹੀ ਮੰਗ ਹੈ ਕਿ ਸਾਡੀ ਇਨਸਾਫ ਦਵਾਇਆ ਜਾਵੇ ਸਾਨੂੰ।
ਪੈਸੇ ਮੋੜੇ ਜਾਣ।
ਹਾਂਜੀ।
ਤੇ ਜਿਹੜੇ ਪਰਿਵਾਰ ਹੈ, ਕੁੜੀ ਵਾਲੇ ਦਾ ਪਰਿਵਾਰ ਕੀ ਕੁਝ ਕਹਿੰਦਾ ਤੁਹਾਨੂੰ? ਤੁਸੀਂ ਕਦੇ ਗੱਲਬਾਤ ਤਾਂ ਕੀਤੀ ਹੋਣੀ?
ਕੁੜੀ ਵਾਲਿਆਂ ਦਾ ਪਰਿਵਾਰ ਤੇ ਨਾ ਤੇ ਗੱਲਬਾਤ ਕਰਦਾ ਹੀ ਹੈ, ਨਾ ਫੋਨ ਤੇ, ਨਾ ਗੱਲ, ਨਾ ਕੋਈ ਬਾਤ।
ਕਰਦੇ ਨਹੀਂ?
ਇਹ ਨਹੀਂ ਕਰਦੇ ਹੁਣ।
ਵੀਰ ਜੀ, ਵਿਆਹ ਮੇਰਾ 7/1/2022 ਨੂੰ ਹੋਇਆ ਜੀ, ਸੁਰ ਸਿੰਘ ਹੋਇਆ ਜੀ ਝਬਾਲ। ਤੇ ਵਿਆਹ ਇਸ ਕਰਕੇ ਹੋਇਆ ਕਿ ਬਾਹਰ ਚੱਲ ਜਾਂਗੇ ਦੋਵੇਂ ਜਾਣੇ। ਤੇ ਜਦੋਂ ਵਿਆਹ ਤੋਂ ਪਹਿਲਾਂ ਜਿਹੜੀ ਸਾਡੀ ਗੱਲ ਹੋਈ ਕਿ ਦੋਵਾਂ ਨੇ ਇਕੱਠਿਆਂ ਜਾਣਾ ਜੀ ਬਾਹਰ, ਤੇ ਉਸ ਤੋਂ ਬਾਅਦ ਮੁੜ ਕੇ ਤੋਂ ਅਸੀਂ ਫੀਸਾਂ ਫੂਸਾਂ ਸੈਂਡ ਕੀਤੀਆਂ, ਪੈਸੇ ਪੂਸੇ ਸੈਂਡ ਕੀਤੇ ਆ। ਉਸ ਤੋਂ ਬਾਅਦ ਸਾਨੂੰ ਬਿਨਾਂ ਦੱਸਣ ਤੋਂ ਬਾਹਰ ਕੈਨੇਡਾ ਦੀ ਫਾਈਲ ਲਾ ਕੇ ਕੁੜੀ ਇਕੱਲੀ ਕੈਨੇਡਾ ਚਲ ਗਈ ਜੀ।
ਕਿੰਨਾ ਸਮਾਂ ਹੋ ਚੁੱਕਾ ਉਸ 3 ਸਾਲ ਹੋ ਗਏ।
ਇਹ 3 ਸਾਲ ਹੋ ਗਏ ਜੀ। ਹਾਂਜੀ।
ਕਿੰਨਾ ਖਰਚਾ ਟੋਟਲ ਹੋ ਗਿਆ?
ਜਿਹੜਾ ਸਾਡਾ ਖਰਚਾ ਉਹ 11.5 ਲੱਖ ਰੁਪਈਆ ਵੀਰ ਜੀ ਅਸੀਂ ਸੈਂਡ ਕੀਤਾ, ਸਾਰੀਆਂ ਸਟੇਟਮੈਂਟਾਂ ਸਾਡੇ ਕੋਲ ਹੈ ਜੀ।
ਤੇ ਉਮੀਦ ਸੀਗੀ, ਵਿਆਹ ਕਰਾਇਆ ਕੁੜੀ ਨਾਲ, ਕੁੜੀ ਬਾਹਰ ਤੁਹਾਨੂੰ ਵੀ ਲੈ ਕੇ ਜਾਏਗੀ, ਹੁਣ ਕੀ ਹਾਲਾਤ ਹੈ ਘਰ ਦੇ?
ਹਾਲਾਤ ਵੀਰ ਜੀ ਤੁਹਾਨੂੰ ਪਤਾ ਹੈ ਜੀ, ਵਿਆਜ ਦੇਣ ਡੇ ਆ, ਕਰਜ਼ਾ ਚੁੱਕ ਕੇ ਆਪਾਂ ਪੈਸੇ ਦਿੱਤੇ ਸੀ। ਪਾਪਾ ਮੇਰੇ ਆਰਮੀ ਚੋਂ ਰਿਟਾਇਰ ਹੋਏ ਆ, ਕੁਝ ਉਹਨਾਂ ਦੇ ਪੈਨਸ਼ਨ ਨੇ ਆਪਣੇ ਜੋੜੇ ਸੀ, ਕੁਝ ਅਸੀਂ ਕਰਜ਼ਾ ਚੁੱਕਿਆ, ਵਿਆਜੀ ਚੁੱਕੇ ਪੈਸੇ, ਉਹ ਵਿਆਜ ਦੇਣ ਡੇ ਆ, ਕੁਝ ਲਾਹੁਣ ਡੇ ਹੌਲੀ ਹੌਲੀ ਕਰਕੇ।
ਤੁਹਾਡੀ ਕੁੜੀ ਨਾਲ ਆਖਰੀ ਕੀ ਗੱਲਬਾਤ ਹੋਈ ਸੀ? ਕੀ ਕੁਛ ਉਹਨੇ ਤੁਹਾਨੂੰ ਕਿਹਾ?
ਜਦੋਂ ਵੀਰ ਜੀ ਗਈ ਸੀ ਤੇ ਉਹਨੂੰ ਪਤਾ ਲੱਗਾ ਵੀ ਦਰਖਾਸਤਾਂ ਇਹਨਾਂ ਨੇ ਵੀ ਦੇਣੀਆਂ ਸ਼ੁਰੂ ਕੀਤੀਆਂ, ਫਿਰ ਉਹਨੇ ਮੈਨੂੰ ਕਿਹਾ ਕਿ ਐਵੇਂ ਭੱਜ ਨਾ, ਤੇਰੇ ਪੈਸੇ ਮੈਂ ਜਦੋਂ ਮੇਰੇ ਕੋਲ ਹੋਣਗੇ ਮੈਂ ਦੇ ਦੂੰਗੀ, ਤੇ ਨਾ ਤੂੰ ਮੈਨੂੰ ਜਾਣਦਾ ਨਾ ਮੈਂ ਤੈਨੂੰ ਜਾਣਦੀ, ਤੇਰੇ ਪੈਸੇ ਤੈਨੂੰ ਮੁੜ ਮਿਲ ਜਾਣਗੇ ਜਦੋਂ ਮਰਜ਼ੀ ਦੇ ਦਾਂ ਮੈਂ।
ਕਿੰਨਾ ਸਮਾਂ ਹੋ ਚੁੱਕਾ ਇਸ ਗੱਲ ਨੂੰ?
ਇਹ ਵੀਰ ਜੀ 2022 ਦੇ ਤੁਰੇ ਆ ਤੇ 2025 ਵੀ ਖਤਮ ਹੋਣ ਵਾਲਾ ਜੀ।
ਠੱਗੀ ਦਾ ਸ਼ਿਕਾਰ ਹੋਏ?
ਠੱਗੀ ਆ ਜੀ।
ਠੱਗੀ ਕਿੰਨੇ ਪੈਸਿਆਂ ਦੀ?
ਹਾਂਜੀ। 11.5 ਲੱਖ ਵੀਰ ਜੀ।
ਤੇ ਪੁਲਿਸ ਕੋਲ ਤੁਸੀਂ ਸ਼ਿਕਾਇਤ ਕੋਈ ਕੀਤੀ? ਕਿਸੇ ਮੋਹਤਬਰ ਬੰਦੇ ਕੋਲ ਤੁਸੀਂ ਪਹੁੰਚ ਕੀਤੀ?
ਸਾਡੇ ਪਿੰਡ ਦੇ ਸਰਪੰਚ ਹੈ ਜੀ, ਸਾਬਕਾ ਸਰਪੰਚ ਰਿੰਕੂ ਵੀਰ ਜੀ, ਉਹਨਾਂ ਕੋਲ ਫਿਰ ਅਸੀਂ ਗਏ ਆ। ਉਹਨਾਂ ਨੇ ਸਾਡੇ ਨਾਲ ਤੁਰ ਕੇ ਫਿਰ ਦਰਖਾਸ਼ਾਂ ਦਰਖੂਸ਼ਾਂ ਦਿੱਤੀਆਂ ਤੇ ਦਿਹਾਤੀ ਪੁਲਿਸ ਨੇ ਕਿਸੇ ਨੇ ਕੋਈ ਮਤਲਬ ਕਾਰਵਾਈ ਨਹੀਂ ਕੀਤੀ, ਮੋੜ ਦਿੰਦੇ ਰਹੇ, ਇਹਦੇ 'ਚ ਅਸੀਂ ਕੁਛ ਨਹੀਂ ਕਰ ਸਕਦੇ, ਕੱਲ੍ਹ ਆਇਓ, ਪਰਸੋਂ ਆਇਓ। ਫਿਰ ਅਸੀਂ ਹਾਈ ਕੋਰਟ ਰਿਟ ਲਾ ਕੇ ਫਿਰ ਪਰਚਾ ਦਰਜ ਕਰਾਇਆ ਜੀ।
ਮਾਮਲਾ ਦਰਜ ਕਰ ਲਿੱਤਾ ਗਿਆ?
ਮਾਮਲਾ ਦਰਜ ਕਰ ਲਿੱਤਾ ਗਿਆ ਜੀ, ਥਾਣਾ ਲੋਪੋਕੇ ਵੀਰ ਜੀ।
ਕਿਹਨਾਂ ਕਿਹਨਾਂ ਖਿਲਾਫ ਮਾਮਲਾ ਦਰਜ ਹੋਇਆ?
ਸਾਰੇ ਪਰਿਵਾਰ ਖਿਲਾਫ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਜੀ, ਸਾਰੇ ਸਾਜ਼ਿਸ਼ ਹੈ ਜੀ।
ਨਾਮ ਬੋਲੋ, ਰਿਸ਼ਤਾ ਉਹਨਾਂ ਦਾ ਕੁੜੀ ਦੇ ਨਾਲ?
ਜਸਪਾਲ ਸਿੰਘ ਕੁੜੀ ਦੇ ਡੈਡੀ ਦਾ ਨਾਂ ਹੈ, ਦਲਬੀਰ ਕੌਰ ਉਹਦੀ ਮੰਮੀ ਦਾ ਨਾਂ ਹੈ, ਗੁਰਜੀਤ ਕੌਰ ਉਹਦੀ ਵੱਡੀ ਭੈਣ ਦਾ ਨਾਂ ਹੈ, ਗੁਰਲਾਲ ਸਿੰਘ ਉਹਦੇ ਜੀਜੇ ਦਾ ਨਾਂ ਹੈ, ਸੁਮਨਦੀਪ ਕੌਰ ਜਿਹੜੀ ਪੁਲਿਸ 'ਚ ਹੈ, ਜਿਹਨੇ ਮਤਲਬ ਸਾਡੇ ਪੈਰ ਹੀ ਨਹੀਂ ਲੱਗਣ ਦਿੱਤੇ ਦਰਖਾਸ਼ਾਂ ਤੇ, ਉਹ ਪੁਲਿਸ 'ਚ ਹੈ ਜੀ।
ਵਜ੍ਹਾ ਕੀ ਸਮਝਦੇ ਹੋ, ਕਿਉਂ ਪਰਚਾ ਦਰਜ ਹੋ ਗਿਆ? ਪੁਲਿਸ ਕਿਉਂ ਨਹੀਂ ਤੁਹਾਡੀ ਸੁਣ ਰਹੀ? ਕੀ ਵਜ੍ਹਾ ਸਮਝਦੇ ਹੋ?
ਉਹਦੀ ਕੁੜੀ ਪੁਲਿਸ 'ਚ ਹੋਣ ਕਰਕੇ। ਉਹ ਡੈਡੀ ਉਹਦਾ ਕਹਿੰਦਾ ਹੁੰਦਾ, ਪੁਲਿਸ ਤੇ ਮੈਂ ਜੇਬ 'ਚ ਪਾ ਕੇ ਘੁੰਮਦਾ ਜੀ।
ਆਂਹਦਾ ਜੋ ਤੇਰੇ ਕੋਲ ਹੁੰਦਾ ਤੂੰ ਕਰ ਲਾ, ਜਿੱਥੇ ਜ਼ੋਰ ਲੱਗਦਾ ਲਾ ਲਾ।
ਲਾ ਲਾ।
ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਆ ਕਿ ਸਾਡੇ ਜਿਹੜੇ ਪੈਸੇ ਸਾਨੂੰ ਵਾਪਸ ਕੀਤੇ ਜਾਣ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਅਰੈਸਟ ਕੀਤਾ ਜਾਵੇ।
ਹਾਂਜੀ।
ਤੇ ਸੋਚਿਆ ਸੀਗਾ ਕਿ ਵਿਆਹ ਕਰਾਊਂਗਾ, ਮਤਲਬ ਮੈਂ ਬਾਹਰ ਜਾਊਂਗਾ, ਸੁਨਹਿਰੀ ਆਪਣਾ ਭਵਿੱਖ ਬਣਾਊਂਗਾ, ਪਰ ਲੱਗਦਾ ਹੁਣ ਸਾਰਾ ਪਾਣੀ ਪਾਣੀ ਹੋ ਗਿਆ।
ਪਾਣੀ ਪਾਣੀ ਆ ਜੀ, ਪੈਸੇ ਵੀ ਗਵਾ ਬੈਠੇ ਆ ਤੇ ਕਰਜ਼ਾ ਵੀ ਲਾਹੁਣ ਡੇ ਆ ਤੇ ਵਿਆਜ ਵੀ ਤਾਰਨ ਡੇ ਆ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਘਰ ਦਾ ਗੁਜ਼ਾਰਾ ਇਦਾਂ ਵੀਰ ਜੀ, ਪ੍ਰਾਈਵੇਟ ਜੌਬ ਕਰੀਦੀ ਆ। ਪਾਪਾ ਦੀ ਜਿਹੜੀ ਪੈਨਸ਼ਨ ਆਉਂਦੀ ਆ, ਉਹ ਵਿਆਜ 'ਚ ਹੀ ਨਿਕਲ ਨਿਕਲ ਜਾਂਦੀ ਹੈ ਜੀ।
ਮੈਂ ਜੀ ਚਾਹੁੰਦਾ ਵਾਂ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਗਰੀਬਾਂ ਨੂੰ। ਬੜੇ ਜੱਦੋ ਜ਼ਹਿਰ ਕਰਕੇ ਇਹਨਾਂ ਦੀ FIR ਦਰਜ ਕਰਵਾਈ ਗਈ ਹੈ ਜੀ। ਤੇ FIR ਦਰਜ ਜਿਹੜੀ ਕਰਵਾਈ, ਉਹ ਹਾਈ ਕੋਰਟੋਂ ਕਰਾਈ ਗਈ ਹੈ ਜੀ। ਥੱਲਿਓਂ ਤਾਂ ਇਹਨਾਂ ਦੀ FIR ਦਰਜ ਹੋ ਜਾਂਦੀ ਨਹੀਂ ਸੀ। ਜੇ ਆਪਾਂ ਕਿਤੇ ਵੀ ਜਾਂਦੇ ਹਾਂ, ਦਫ਼ਤਰ ਦਾਖਲ ਦਰਖਾਸਤ ਹੋ ਜਾਂਦੀ ਸੀ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਬੜੀ ਔਖੀ FIR ਦਰਜ ਕਰਾਈ ਹੈ। ਦੋਸ਼ੀਆਂ ਨੂੰ ਅਰੈਸਟ ਕਰਨਾ ਚਾਹੀਦਾ ਜੀ।
ਕੀ ਵਜ੍ਹਾ ਕੀ ਸਮਝਦੇ ਹੋ ਇਸ ਨਾਲ ਕਿ ਰਿਟ ਪਾਈ, ਹਾਈ ਕੋਰਟ ਤੇ ਰਿਟ ਪਾਈ, ਦਿਹਾਤੀ ਪੁਲਿਸ ਵੀ ਸੀਗੀ, ਉੱਪਰ ਉਸ ਤੋਂ ਹੋਰ ਵੀ ਥਾਣੇ ਸੀਗੇ, SSP ਸਾਹਿਬ ਨੇ, ਹੋਰ ਵੀ ਅਫਸਰ ਨੇ, ਸਿੱਧਾ ਤੁਸੀਂ ਹਾਈ ਕੋਰਟ ਦਾ ਰੁਖ ਕੀਤਾ, ਕੀ ਵਜ੍ਹਾ?
ਵਜ੍ਹਾ ਜੀ ਉਹਨਾਂ ਦੀ ਇੱਕ ਬੇਟੀ ਆ ਸੁਮਨਦੀਪ ਕੌਰ, ਜਿਹੜੀ ਮੁਲਾਜ਼ਮ ਆ, ਤੇ ਉਹਨਾਂ ਦੇ ਇੱਕ ਸਾਏ ਗੁਰਲਾਲ ਸਿੰਘ ਆ, ਉਹ ਵੀ ਸਰਕਾਰੀ ਮੁਲਾਜ਼ਮ ਆ। ਉਹਨਾਂ ਕਰਕੇ ਇਹਨਾਂ ਗਰੀਬਾਂ ਦੀ ਕੋਈ ਸੁਣਾਈ ਨਹੀਂ ਸੀ ਹੋ ਪਾਈ ਕਿਤੇ ਵੀ ਨਹੀਂ।
ਹੁਣ ਕੀ ਮੰਗ ਕਰਦੇ?
ਮੰਗ ਕਰਨਾ ਚਾਹੁੰਦੇ ਇਹਨਾਂ ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਜੀ।